Nandeshwar telecom ਤੇ ਤੁਹਾਡਾ ਸਵਾਗਤ ਹੈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਦਿਖਾਉਣ ਲੱਗੇ ਕੁਝ ਸਮਾਰਟ ਗੈਜਟ, ਉਮੀਦ ਕਰਦਾ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਹਾਂਜੀ, ਆਹ ਹੈ ਇੱਕ ਪੋਰਟੇਬਲ ਜੂਸਰ। ਜੇ ਆਪਾਂ ਕਿਤੇ ਟਰੈਵਲ 'ਤੇ ਜਾਣਾ, ਕਿਤੇ ਵੀ ਜਾਣਾਗਾ, ਤਾਂ ਇਹਨੂੰ ਇਹਦੇ ਉੱਪਰ ਇੱਥੇ ਇਸ ਤਰ੍ਹਾਂ ਖੁੱਲ੍ਹਦਾ ਗਾ। ਇਹ 'ਚ ਖੋਲ੍ਹ ਕੇ ਮੌਸਮੀ ਪੈ ਜਾਂਦੀ ਹੈ, ਇੱਥੇ ਮੌਸਮੀ ਕੱਟ ਕੇ ਪਾਓ। ਉਸ ਤੋਂ ਪਿੱਛੋਂ ਇਹਨੂੰ ਲਾਉਣਾ, ਇਹ ਚਾਰਜ ਵਾਲਾ, ਇਹਨੂੰ ਚਾਰਜ ਕਰਕੇ ਇਸ ਤਰ੍ਹਾਂ ਇਹ ਜਦੋਂ ਜਦੋਂ ਚਾਰਜ ਹੋਊਗਾ ਤਾਂ ਇਹ ਚੱਲੂਗਾ। ਇਹ ਵੈਸੇ ਚਾਰਜ ਕਰਨ ਲੱਗਾ, ਚਾਰਜ ਹੈ ਨਹੀਂ। ਆਹ ਘੁੰਮ ਕੇ ਬਿਲਕੁਲ ਵਧੀਆ ਜੂਸ ਕੱਢ ਕੇ ਇੱਥੇ ਪਹੁੰਚਦਾ ਕਰ ਦੂਗਾ। ਤੇ ਉਸ ਪਿੱਛੋਂ ਆਹ ਇਹਦੇ ਟੂਟੀ ਲੱਗੀ ਹੋਈ ਆ, ਇੱਥੋਂ ਦੀ ਆਪਾਂ ਕੱਢ ਸਕਦੇ ਹਾਂ ਜੂਸ। ਇਹ ਚਾਰਜ ਕਰਨ ਵਾਲਾ ਗਾ, ਚਾਰਜ ਹੈ ਨਹੀਂ ਗਾ। ਮੈਂ ਵੀਡੀਓ ਵੀ ਬਣਾਉਣ ਲੱਗ ਗਿਆ। ਤੇ ਜੀ ਇੱਕ ਆ ਗਈ ਆਹ ਬੋਤਲ, ਜਿਹੜੀ ਕਿ ਬਹੁਤ ਸਸਤੇ ਰੇਟ ਆ, ਇੱਕ ਲੀਟਰ ਦੀ ਬੋਤਲ ਆ। ਇਹ 'ਚ ਜਿਹੜਾ ਪਾਣੀ ਪਾਵੋਗੇ ਸਹੀ ਦਸ ਘੰਟੇ ਖਾਤਰ ਉਹੋ ਜਿਹਾ ਹੀ ਰਹੂਗਾ ਜਿਹੋ ਜਿਹਾ ਪਾਣੀ ਇਹਦੇ ਵਿੱਚ ਆਪਾਂ ਪਾਵਾਂਗੇ। ਉਸ ਤੋਂ ਪਿੱਛੋਂ ਆ ਗਿਆ ਜੀ ਆਹ ਸਪਾਈ ਕੈਮਰਾ, ਜਿਹਨੂੰ ਆਪਾਂ ਕਹਿੰਦੇ ਹਾਂ ਛੋਟਾ ਕੈਮਰਾ ਤੇ ਸਸਤਾ ਕੈਮਰਾ, ਸਿਰਫ ਸਾਢੇ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ ਆਹ ਕੈਮਰਾ ਆ ਗਿਆ। ਆਹ ਕੈਮਰਾ ਵਾਈਫਾਈ ਆ, ਮੋਬਾਈਲ ਦੇ ਨਾਲ ਅਟੈਚ ਹੋਊਗਾ, ਸਿਰਫ ਪੰਜ ਸੌ ਨੜਿਨਵੇਂ ਰੁਪਏ ਦੇ ਵਿੱਚ ਆ ਇਹ ਕੈਮਰਾ। ਉਸ ਤੋਂ ਪਿੱਛੋਂ ਆ ਗਿਆ ਬੱਚਿਆਂ ਦੇ ਖੇਡਣ ਖਾਤਰ ਆਹ ਟੋਏ ਆ, ਡਾਂਸਿੰਗ ਟੋਏ ਕਹਿੰਦੇ ਆ ਇਹਨੂੰ। ਜਿਸ ਤਰ੍ਹਾਂ ਵੀ ਆਪਾਂ ਬੋਲਾਂਗੇ ਉਸੇ ਤਰ੍ਹਾਂ ਹੀ ਇਹ ਬੋਲੂਗਾ ਇੱਦਾਂ। ਤੇ ਇਹਦੇ ਥੱਲੇ ਬਟਨ ਲੱਗਿਆ ਹੋਇਆ, ਥੱਲੋਂ ਬਟਨ ਨੂੰ ਪੁਸ਼ ਕਰੋ, ਇਹ ਚਾਰਜ ਹੁੰਦਾ, ਚਾਰਜੇਬਲ ਆ। ਇਸ ਤਰ੍ਹਾਂ ਹੈਲੋ, ਜਿਸ ਤਰ੍ਹਾਂ ਵੀ ਆਪਾਂ ਬੋਲਾਂਗੇ ਉਸ ਤਰ੍ਹਾਂ ਇਹਨੇ ਬੋਲਣਾਗਾ। ਆ ਦੇਖੋ, ਤੇ ਇੱਕ ਬਟਨ ਇੱਧਰ ਲੱਗਿਆ ਹੋਇਆ, ਆ ਦੇਖੋ ਇਸ ਤਰ੍ਹਾਂ ਬੱਚਿਆਂ ਦੇ ਖੇਡਣ ਖਾਤਰ ਇਹ ਕਈ ਆਵਾਜ਼ਾਂ ਕੱਢਦਾ। ਆ ਦੇਖੋ ਹੁਣ ਹੋਰ ਆਵਾਜ਼ ਕੱਢਣ ਲੱਗ ਗਿਆ, ਫਿਰ ਬੰਦ ਕਰੋ, ਫੇਰ ਚਲਾਓ। ਇਸੇ ਤਰ੍ਹਾਂ ਇਹ ਸੱਤ ਆਵਾਜ਼ਾਂ ਕੱਢਦਾ, ਸੱਤ ਆਵਾਜ਼ਾਂ ਇਹ ਕੱਢਦਾ ਗਾ। ਉਸ ਤੋਂ ਪਿੱਛੋਂ ਆ ਗਿਆ ਆ ਟੁੱਥ ਪੇਸਟ ਡਿਸਪੈਂਸਰ। ਜਿਹੜਾ ਆਪਣੀ ਟਿਊਬ ਹੁੰਦੀ ਆ ਪੇਸਟ ਦੀ, ਉਹ ਖਤਮ ਹੋ ਜਾਂਦੀ ਆ, ਆਪਾਂ ਸਿੱਟ ਦਿੰਦੇ ਆ, ਉਹ ਇਹਦੇ 'ਚ ਫਸਾਓ, ਇੱਧਰ ਥੱਲੇ ਉਹਦੇ 'ਚ ਪੂਰਾ ਹੀ ਬਚੂਗਾ ਨਹੀਂ। ਇੱਥੋਂ ਪੁਸ਼ ਕਰੋ ਤੇ ਪੇਸਟ ਥੱਲੇ ਆਊਗਾ, ਬੁਰਸ਼ ਨਾਲ ਲਾਓ, ਤੁਸੀਂ ਕਰ ਸਕਦੇ ਹੋ। ਤੁਹਾਡਾ ਪੇਸਟ ਬਿਲਕੁਲ ਵੀ ਵੇਸਟ ਨਹੀਂ ਜਾਊਗਾ, ਟਿਊਬ ਦੇ ਵਿੱਚ ਪੂਰਾ ਪੇਸਟ ਹੀ ਕਰ ਦੂਗਾ। ਇਸ ਤਰ੍ਹਾਂ ਦੇ ਸਮਾਰਟ ਗੈਜਟ ਸਾਰੇ ਪਏ ਨੇ।
ਇੱਕ ਆ ਗਈ ਆ ਸਿਲਾਈ ਮਸ਼ੀਨ। ਇਹ ਬਿਲਕੁਲ ਛੋਟੀ ਸਿਲਾਈ ਮਸ਼ੀਨ ਆ। ਇਹਦੇ 'ਚ ਦੋ ਸੈੱਲ ਪੈਂਦੇ ਆ। ਸੈੱਲ ਪਾਓ, ਤੁਸੀਂ ਕੋਈ ਵੀ ਛੋਟੀ ਮੋਟੀ ਸਿਉਣ ਲਾਉਣੀ ਆ, ਉਹ ਇਹਦੇ ਨਾਲ ਲਾ ਸਕਦੇ ਹੋ। ਆਹ ਆ ਗਈ ਸਿਲਾਈ ਮਸ਼ੀਨ, ਇਹਦੇ 'ਚ ਦੋ ਸੈੱਲ ਪੈਂਦੇ ਆ। ਅਗਰ ਤੁਸੀਂ ਕੋਈ ਛੋਟੀ ਮੋਟੀ ਸਿਉਣ ਲਾਉਣੀ ਆ ਤਾਂ ਇਹਦੇ ਨਾਲ ਇਸ ਬਟਨ ਨੂੰ ਪੁਸ਼ ਕਰੋ, ਇਹ ਚੱਲੂਗੀ। ਇਹ ਨਾਲ ਇਹ ਛੋਟੀ ਮੋਟੀ ਸਿਉਣ ਹੈਗੀ ਆਪਾਂ ਲਾ ਸਕਦੇ ਹਾਂ। ਬਹੁਤ ਵਧੀਆ ਮਸ਼ੀਨ ਹੈਗੀ ਇਹ। ਆ ਸਾਡੇ ਜਿਹੜੇ ਵੀਰੇ ਜਿੰਮ 'ਚ ਜਾਂਦੇ ਆ ਸ਼ੇਕ ਪਾਉਣ ਖਾਤਰ, ਆਪਣਾ ਸ਼ੇਕ ਪਾਓ ਇਹਦੇ ਵਿੱਚ ਤੇ ਇੱਥੋਂ ਇਹ ਖੁੱਲਦਾ ਗਾ। ਖੁੱਲ ਕੇ ਇਹਦੇ ਵਿੱਚ ਸ਼ੇਕ ਹਿੱਲਣ ਨੂੰ ਸਿਸਟਮ ਬਣਾਇਆ ਹੋਇਆ ਆ। ਦੇਖੋ ਪੂਰਾ ਵਧੀਆ। ਇਹ ਜਿੰਮ ਵਾਲੇ ਵੀਰਾਂ ਖਾਤਰ ਆ ਜਿਨ੍ਹਾਂ ਨੇ ਸ਼ੇਕ ਬਣਾ ਕੇ ਰੱਖਣਾ ਗਾ, ਜਿਹੜੇ ਜਿੰਮ ਲਾਉਂਦੇ ਆ ਉਹਨਾਂ ਖਾਤਰ ਸਪੈਸ਼ਲ ਆਏਗਾ ਇਹ। ਬਹੁਤ ਵਧੀਆ ਗਲਾਸ ਹੈਗਾ। ਤੇ ਆ ਗਈ ਪਾਇਰੋ। ਜਿੱਦਾਂ ਆਪਣੇ ਕੋਈ ਬਰਥਡੇ ਆ ਜਾਂ ਮੈਰਿਜ ਆ ਜਾਂ ਕੁਝ ਵੀ ਆ ਤਾਂ ਪਾਇਰੋ, ਇਹਦੇ ਵਿੱਚ ਪਾਇਰੋ ਪੈ ਜਾਂਦਾ। ਇੱਕ ਤਾਂ ਅਨਾਰ ਵਾਂਗੂ ਚੱਲਦਾ ਗਾ ਤੇ ਇੱਕ ਚੱਲਦਾ ਗਾ ਰੰਗ ਨਾਲ। ਉਹ ਮੈਂ ਵੀਡੀਓ ਨਾਲ ਲਾ ਦੂੰਗਾ ਵੀ ਕਿਵੇਂ ਚੱਲਦੀ ਆ ਇਹ ਪਾਇਰੋ। ਇਹ ਗਨ ਵੀ ਇੱਥੇ ਮੇਰੇ ਕੋਲ ਮਿਲਦੀ ਆ ਤੇ ਇਹਦੇ ਵਿੱਚ ਪਾਇਰੋ ਵਾਲੇ ਪਾਇਰੋ ਵੀ ਸਾਡੇ ਕੋਲ ਹੈਗੇ ਨੇ। ਆ ਗਿਆ ਜੀ ਟਿਫਨ। ਜੇ ਆਪਾਂ ਇਹਦੇ 'ਚ ਆਪਾਂ ਡਰਾਈ ਫਰੂਟ ਵੀ ਰੱਖ ਸਕਦੇ ਹਾਂ, ਜਿਵੇਂ ਗੈਸਟ ਆ ਗਏ, ਇਹਦੇ ਵਿੱਚ ਸਮਾਨ ਅਟੈਚਮੈਂਟ ਪੂਰੀ ਹੈਗੀ ਆ, ਜਾਂ ਬੱਚਿਆਂ ਦਾ ਖਾਣਾ ਵੀ ਇਹਦੇ ਵਿੱਚ ਪੈਕ ਕਰ ਸਕਦੇ ਹਾਂ। ਬਹੁਤ ਵਧੀਆ ਸਟੀਲ ਦੇ ਵਿੱਚ ਟਿਫਨ ਆਇਆ, ਇਹਦੇ ਵਿੱਚ ਇਹਦੀ ਅਟੈਚਮੈਂਟ ਇਹਦੇ ਵਿੱਚ ਆ ਗਈ, ਜਿਹੜਾ ਕਿ ਲੋਕ ਇਹਦੇ ਵਿੱਚ ਆਪਾਂ ਮਹਿਮਾਨ ਵਾਸਤੇ ਡਰਾਈ ਫਰੂਟ ਵੀ ਰੱਖ ਸਕਦੇ ਹਾਂ ਤੇ ਉਹ ਬੱਚਿਆਂ ਨੂੰ ਵੀ ਦੇ ਸਕਦੇ ਹਾਂ। ਇਹ ਟਿਫਨ ਆਏਗਾ, ਬਹੁਤ ਵਧੀਆ ਹੈਗਾ। ਤੇ ਇੱਕ ਆ ਗਿਆ, ਅਗਰ ਕਿਸੇ ਨੂੰ ਗਿਫਟ ਕਰਨਾ, ਸਭ ਤੋਂ ਵਧੀਆ ਚੀਜ਼ ਆ ਆ ਗਿਫਟ ਕਰਨ ਖਾਤਰ ਆ ਆਇਆਗਾ। ਇੱਕ ਥਰਮੋਸ ਆ ਗਈ ਤੇ ਨਾਲ ਇਹਦੇ ਗਲਾਸ ਨੇ ਜੀ। ਆ ਗਿਆ ਤਿੰਨ, ਆ ਦੋ ਕੱਪੀਆਂ ਨੇ, ਇੱਕ ਕੱਪੀ ਇਹਦੇ ਉੱਪਰ ਆ ਗਈ। ਦੋ ਕੱਪੀਆਂ ਆ ਨੇ, ਇੱਕ ਕੱਪੀ ਇਹਦੇ ਉੱਪਰ ਆ ਗਈ। ਇਹ ਕਿਸੇ ਨੂੰ ਵੀ ਗਿਫਟ ਕਰਨ ਖਾਤਰ ਬਹੁਤ ਵਧੀਆ ਚੀਜ਼ ਆ। ਇਹ ਵੀ ਇੱਥੋਂ ਮਿਲਦੀ ਆ, ਆਪਣੇ ਕੋਲੇ ਹੈਗੀ ਆ, ਕਿਸੇ ਨੂੰ ਚਾਹੀਦੀ ਹੋਵੇ ਤਾਂ। ਆਹ ਬੱਚਿਆਂ ਵਾਸਤੇ ਕਾਰ ਆ ਗਈ। ਇਹਦੇ ਚ ਸੈੱਲ ਪੈਂਦੇ ਆ ਸਿਰਫ ਇੱਕ ਸੌ ਅੱਸੀ ਰੁਪਏ ਦੇ ਵਿੱਚ ਸੈੱਲ ਪੈਂਦੇ ਆ। ਰਿਮੋਟ ਵਾਲੀ ਕਾਰ ਆ ਗਈ, ਬੱਚਿਆਂ ਵਾਸਤੇ ਹੈਗੀ ਇਹ। ਆ ਗਿਆ ਜੀ ਲੈਂਪ। ਇਹ ਇਸ ਤਰ੍ਹਾਂ ਪੋਰਟਲ ਹੁੰਦਾ, ਜਿੱਧਰ ਨੂੰ ਮਰਜ਼ੀ ਮੋੜੋ, ਪੜ੍ਹ ਸਕਦੇ ਹੋ, ਜਾਂ ਕਿਸੇ ਭੈਣ ਨੇ ਕੱਪੜੇ ਸਿਉਣੇ ਹੋਣ। ਇਹ ਟੱਚ ਹੈਗਾ, ਟੱਚ ਕਰੋ ਚੱਲੂਗਾ, ਫੇਰ ਟੱਚ ਕਰੋ ਇਸ ਤੋਂ ਵਧੂਗਾ। ਇੱਥੇ ਮਤਲਬ ਕਿ ਲਾਈਟ ਪੈਂਦੀ, ਇਸ ਕਰਕੇ ਨਹੀਂ ਦਿਖਦਾ ਹੋਣਾ ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ। ਇੱਥੋਂ ਪੁਸ਼ ਕਰੋਗੇ ਇਹ ਹੋਰ ਤੇਜ਼ ਹੋਊਗਾ ਇਸ ਤਰ੍ਹਾਂ। ਇਹ ਟੱਚ ਨਾਲ ਚੱਲਦਾ ਗਾ। ਇਹ ਲੈਂਪ ਤੋਂ ਖਰੀਦ ਸਕਦੇ ਹੋ। ਇੱਥੋਂ ਟੱਚ ਤੋਂ ਹੀ ਇਹਨੇ ਬੰਦ ਹੋਣਾ, ਆਹ ਬੰਦ ਹੋ ਗਿਆ। ਆਹ ਆ ਗਈ ਛਤਰੀ। ਆਹ ਛਤਰੀ ਆ ਬੱਚਿਆਂ ਵਾਸਤੇ। ਇਹ ਦੇਖਣ ਨੂੰ ਇੱਕ ਕੈਪਸੂਲ ਜਿਹਾ ਲੱਗਦਾ ਗਾ, ਪਰ ਇਹ ਵਿੱਚੋਂ ਨਿਕਲ ਕੇ ਨਾ ਪੂਰੀ ਢੱਕਣ ਖੁੱਲ ਜਾਂਦਾ, ਉਸ ਦੇ ਪਿੱਛੋਂ ਵਿੱਚੋਂ ਨਿਕਲ ਕੇ ਇੱਕ ਪੂਰੀ ਛਤਰੀ ਬਣ ਜਾਂਦੀ ਹੈ। ਇਹ ਬੱਚਿਆਂ ਵਾਸਤੇ ਛਤਰੀ ਆ ਗਈ ਜੀ, ਬਹੁਤ ਵਧੀਆ ਛਤਰੀ ਇਹ। ਆਹ ਗੱਡੀ ਦੇ ਵਿੱਚ ਲੱਗਣ ਵਾਲਾ ਕੈਮਰਾ ਆ ਗਿਆ ਜੀ। ਜਿਵੇਂ ਆਪਾਂ ਕਾਰ ਦੇ ਵਿੱਚ ਕੈਮਰਾ ਫਿੱਟ ਕਰਨਾ, ਇਹ ਕੈਮਰਾ ਗਾ ਇਹ ਨਾਲ ਪੂਰੀ ਅਟੈਚਮੈਂਟ ਆਉਂਦੀ ਹੈ ਕੈਮਰੇ ਦੇ ਨਾਲ, ਹੋਲਡਰ ਵਗੈਰਾ ਅਟੈਚਮੈਂਟ ਪੂਰੀ ਹੁੰਦੀ ਹੈ। ਤੇ ਆਹ ਕੈਮਰਾ ਹੈਗਾ ਜਿਹੜਾ ਕਿ ਗੱਡੀ ਦੇ ਮੂਹਰੇ ਲੱਗ ਜੂਗਾ ਬੋਨੈਟ ਦੇ ਉੱਤੇ, ਜਿਹਦੇ ਵਿੱਚ ਆਪਾਂ ਰਿਕਾਰਡਿੰਗ ਵੀ ਦੇਖ ਸਕਦੇ ਹਾਂ। ਨਾਲ ਦੀ ਨਾਲ ਇਹ ਰਿਕਾਰਡਿੰਗ ਕਰੂਗਾ। ਸੇਫਟੀ ਵਾਸਤੇ ਕੈਮਰਾ ਬਹੁਤ ਵਧੀਆ ਹੈਗਾ। ਗੱਡੀ ਦੇ ਮੂਹਰੇ ਲੱਗਣਾ ਇਹ ਕੈਮਰਾ ਬੋਨਟ ਦੇ ਉੱਤੇ। ਇਹਦੇ ਉੱਪਰ ਡਿਸਪਲੇ ਲੱਗੀ ਹੋਈ ਹੈ। ਇਸ ਤਰ੍ਹਾਂ ਦੀ ਅਟੈਚਮੈਂਟ ਪੂਰੀ ਆ, ਮੂਹਰੇ ਲੱਗ ਜਾਣਾ। ਇਹ ਨਾਲ ਦੀ ਨਾਲ ਵੀਡੀਓ ਰਿਕਾਰਡ ਕਰੂਗਾ ਤੇ ਤੁਸੀਂ ਦੇਖ ਵੀ ਸਕਦੇ ਹੋ, ਆਵਾਜ਼ ਵੀ ਰਿਕਾਰਡ ਕਰੂਗਾ। ਬਹੁਤ ਟੌਪ ਦਾ ਕੈਮਰਾ ਆਇਆ ਇਹ ਗੱਡੀਆਂ ਦੇ ਮੂਹਰੇ ਲਾਉਣ ਖਾਤਰ। ਤੇ ਇੱਕ ਆਏਗਾ ਕੈਮਰਾ ਆ ਜੀ, ਇਹ ਲੱਗਦਾ ਜਿਹੜੇ ਗੱਡੀਆਂ ਦੇ ਕੈਮਰੇ ਹੈ ਨਹੀਂ, ਡਿਸਪਲੇ ਲਾ ਕੇ। ਇਹ ਕਲਰ ਕੈਮਰਾ, ਇਹਦੇ ਨਾਲ ਦਾ ਬਲੈਕ ਐਂਡ ਵਾਈਟ ਕੈਮਰਾ ਵੀ ਮਿਲ ਜੂਗਾ, ਜਿਹੜਾ ਗੱਡੀ ਦੇ ਮਗਰ ਜਾਂ ਮੂਹਰੇ ਲੱਗਦਾ ਗਾ, ਉਹ ਕੈਮਰਾ ਗਾ ਇਹ। ਤੇ ਆ ਗਿਆ ਜੀ ਯੂ ਐਸ ਬੀ ਲਾਈਟ, ਜਿਹਦੀ ਤੇਜ਼ ਬਹੁਤ ਲਾਈਟ ਹੈ। ਜਿਹੜਾ ਆਪਣਾ ਚਾਰਜਰ ਹੁੰਦਾ ਉਹਦੇ ਵਿੱਚ ਲੱਗਦੀ ਆ ਇਹ ਚੀਜ਼। ਇਹਦੀ ਜਿਹੜੀ ਲਾਈਟ ਆ ਉਹ ਪੰਜਾਹ ਵੋਲਟ ਦੇ ਬੱਲਬ ਜਿੰਨੀ ਲਾਈਟ ਆ, ਪੰਜਾਹ ਵੋਲਟ ਦੇ ਨਹੀਂ। ਤੇ ਇੱਥੇ ਲੱਗੂਗਾ ਇਹ ਆਪਣੇ ਚਾਰਜਰ ਤੇ। ਬਹੁਤ ਟੌਪ ਦੀ ਚੀਜ਼ ਆ, ਬਹੁਤ ਪੜ੍ਹਨ ਵਾਸਤੇ ਜਾਂ ਕੋਈ ਵੀ ਕੰਮ ਕਰਨਾ ਪੂਰਾ ਬਹੁਤ ਵਧੀਆ ਲੈਂਪ ਆਇਆ। ਇਸ ਤਰ੍ਹਾਂ ਦੇ ਸਮਾਰਟ ਗੈਜਟ ਲੈਣ ਲਈ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਹਰ ਇੱਕ ਆਨਲਾਈਨ ਚੀਜ਼ ਇੱਥੇ ਮਿਲਦੀ ਆ। ਨੰਦੀ ਸਪੀਕਰ, ਇਹਦੇ ਨਾਲ ਮਾਈਕ ਆ।
ਆ ਗਿਆ ਜੀ
ਮਾਈਕ ਦੇ ਵਿੱਚ ਆਪਾਂ ਇਹਦੇ ਚ ਕੋਈ ਕੰਮ ਫੰਕਸ਼ਨ ਛੋਟਾ ਮੋਟਾ ਮਾਈਕ ਦੇ ਵਿੱਚ ਬੋਲ ਵੀ ਸਕਦੇ ਆ। ਤੇ ਇਹਦੇ ਵਿੱਚ ਪੈਨ ਡਰਾਈਵ, ਯੂ ਐਸ ਬੀ ਸਭ ਕੁਝ ਲੱਗਦਾ ਗਾ, ਮੋਬਾਈਲ ਨਾਲ ਅਟੈਚ ਹੈਗਾ। ਤੇ ਆ ਗਿਆ ਮਸਾਜਰ, ਆਪਾਂ ਕਿਤੇ ਵੀ ਟੂ ਇਨ ਵਨ ਮਸਾਜਰ ਹੈਗਾ, ਆਪਾਂ ਕਿਤੇ ਵੀ ਮਸਾਜ ਕਰ ਸਕਦੇ ਆ ਇਹਦੇ ਨਾਲ। ਬਾਕੀ ਮਸਾਜਰ ਸਾਰੇ ਪਏ ਨੇ, ਜਿਸ ਤਰ੍ਹਾਂ ਫੁੱਟ ਮਸਾਜਰ ਹੋ ਗਿਆ, ਵੱਡਾ ਮਸਾਜਰ ਹੋ ਗਿਆ, ਮੱਛੀ ਮਸਾਜਰ ਹੋ ਗਿਆ, ਹਰ ਇੱਕ ਮਸਾਜਰ ਪਏ ਨੇ। ਇਹ ਇੱਕ ਨਵਾਂ ਮਸਾਜਰ ਆਇਆ, ਬਹੁਤ ਕਾਮਯਾਬ ਮਸਾਜਰ ਇਹ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ।